ਅੱਜ ਕੱਲ੍ਹ ਦਾ ਮਾਹੌਲ ਦੇਖਦੇ ਹੋਏ ਅਤੇ ਅੱਜ ਕੱਲ੍ਹ ਦਾ ਸਮਾਂ ਦੇਖਦੇ ਹੋਏ ਸਾਰੇ ਪੇਰੈਂਟਸ ਨੂੰ ਆਪਣੇ ਬੱਚਿਆਂ ਦੀ ਬਹੁਤ ਜ਼ਿਆਦਾ ਫਿਕਰ ਹੁੰਦੀ ਹੈ ਵੀ ਕਿਤੇ ਉਹ ਗਲਤ ਹੱਥਾਂ 'ਚ ਅਤੇ ਜਾਂ ਫਿਰ ਗਲਤ ਚੀਜ਼ਾਂ 'ਚ ਨਾ ਪੈ ਜਾਣ। ਅਤੇ ਲਓ ਜੀ, ਇਸੇ ਟੋਪਿਕ 'ਤੇ ਅੱਜ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle 'ਤੇ। ਅਤੇ ਲਓ ਜੀ, ਅੱਜ ਇਸੇ ਟੋਪਿਕ 'ਤੇ ਆਪਾਂ ਗੱਲ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਆਪਣੇ ਕੌਨਫੀਡੈਂਸ 'ਚ ਤੁਸੀਂ ਲੈ ਕੇ ਰੱਖ ਸਕਦੇ ਹੋ ਕਿ ਬੱਚੇ ਜੋ ਵੀ ਉਹਨਾਂ ਨਾਲ ਬੀਤ ਰਿਹਾ ਜਾਂ ਹੋ ਰਿਹਾ, ਘੱਟੋ ਘੱਟ ਉਹ ਤੁਹਾਨੂੰ ਉਹ ਦੱਸ ਸਕਣ। ਇਹ ਨਾ ਹੋਵੇ ਵੀ ਤੁਸੀਂ ਇੱਕ ਇਹੋ ਜਿਹੇ ਪੇਰੈਂਟਸ ਬਣ ਜਾਓ ਵੀ ਕਦੀ ਵੀ ਬੱਚੇ ਤੁਹਾਡੇ ਨਾਲ ਉਹ ਗੱਲ ਕਰਨੀ ਸ਼ੇਅਰ ਜ਼ਰੂਰੀ ਨਾ ਸਮਝਣ ਅਤੇ ਜਾਂ ਤੁਹਾਡੇ ਤੋਂ ਡਰਦੇ ਕਦੀ ਉਹ ਗੱਲ ਸ਼ੇਅਰ ਨਾ ਕਰਨ। ਮੇਰੀ ਅਤੇ ਮੇਰੇ ਬੇਟੇ ਦੀ ਬੋਂਡਿੰਗ ਟੱਚਵੁੱਡ ਬਹੁਤ ਸੋਹਣੀ ਹੈ। ਆਪਣੇ ਹਜੇ ਪਾਪਾ ਨਾਲ ਉਹਦੀ ਬੋਂਡਿੰਗ ਵਧੀਆ ਵੈਸੇ ਤਾਂ, ਪਰ ਉਹ ਕਈ ਵਾਰ ਆਪਣੇ ਪਾਪਾ ਤੋਂ ਡਰਦਾ ਕੋਈ ਵੀ ਗੱਲ ਕਰਨੋਂ। ਜੇ ਉਹਨੇ ਕੋਈ ਚੀਜ਼ ਵਗੈਰਾ ਮੰਗਣੀ ਹੈ ਜਾਂ ਉਹਨੂੰ ਕੋਈ ਚੀ ਚੀਜ਼ ਦੀ ਲੋੜ ਹੈ ਤਾਂ ਉਹਨੇ ਮੈਨੂੰ ਕਹਿਣਾ, ਮੰਮਾ ਆਹ ਚੀਜ਼ ਹੈ। ਭਾਵੇਂ ਪਾਪਾ ਹੀ ਦਵਾਉਣ, ਪਰ ਫਿਰ ਵੀ ਉਹਨੇ ਕਹਿਣਾ, ਮੰਮਾ ਮੈਨੂੰ ਆਹ ਚੀਜ਼ ਦੀ ਲੋੜ ਹੈ। ਆਪਣੇ ਕੋਈ ਵੀ ਪੇਰੈਂਟਸ ਹੋ, ਚਾਹੇ ਮੰਮੀ ਹੋ, ਪਾਪਾ ਹੋ, ਕੋਈ ਵੀ ਇੱਕ ਜਣਾ, ਚਲੋ ਇੱਕ ਦਾ ਕਹਿੰਦੇ ਹੁੰਦੇ ਨੇ ਵੀ ਡਰ ਵੀ ਜ਼ਰੂਰੀ ਹੁੰਦਾ ਘਰ ਦੇ ਵਿੱਚ ਕਿਸੇ ਦਾ ਵੀ, ਹੈ ਨਾ, ਵੱਡੇ ਕਿਸੇ ਦਾ ਡਰ ਜ਼ਰੂਰੀ ਹੋਣਾ ਚਾਹੀਦਾ ਬੱਚੇ ਨੂੰ। ਅਤੇ ਇਹ ਨਹੀਂ ਗਾ ਵੀ ਪਰ ਉਹਦੇ ਨਾਲ ਬੱਚਾ ਸਹਿਮ ਹੀ ਜਾਏ, ਵੀ ਬਿਲਕੁਲ ਡਰ ਕੇ ਹੀ ਰਹਿਣ ਲੱਗ ਜੇ ਘਰ ਦੇ ਵਿੱਚ, ਵੀ ਕੋਈ ਗੱਲ ਆਪਣੀ ਦਿਲ ਦੀ ਜਾਂ ਕੋਈ ਉਹਦੇ ਨਾਲ ਜਿਹੜੀ ਕੁਛ ਹੋ ਰਿਹਾ, ਉਹਦੇ ਨਾਲ ਕੋਈ ਮਾੜਾ ਚੰਗਾ ਕੁਛ ਵੀ, ਵੀ ਉਹ ਗੱਲ ਕਿਸੇ ਨਾਲ ਸ਼ੇਅਰ ਹੀ ਨਾ ਕਰ ਸਕੇ। ਅਤੇ ਇੱਥੇ ਮੈਂ ਜਿਹੜੀ ਆਪਣੇ ਬੱਚੇ ਨਾਲ ਬੋਂਡਿੰਗ ਬਣਾਈ ਹੈ, ਬਹੁਤ ਵਧੀਆ ਬਣੀ ਹੋਈ ਹੈ ਮੇਰੀ। ਤਕਰੀਬਨ ਹਰੇਕ ਗੱਲ ਮੈਨੂੰ ਉਹ ਦੱਸ ਦਿੰਦਾ। ਜੇ ਉਹ ਮੈਂ ਨਾ ਵੀ ਪੁੱਛਾਂ, ਕਈ ਵਾਰ ਮੈਂ ਉਹਨੂੰ ਕਹਿ ਵੀ ਦੇਵਾਂ ਵੀ ਜਸਨੂਰ ਆਹ ਗੱਲ ਐਵੇਂ ਨਹੀਂ ਐਵੇਂ ਵੇ ਅਤੇ ਤੇਰੇ ਨਾਲ ਕੋਈ ਗੱਲ ਹੈ ਜਾਂ ਕੁਛ, ਕੋਈ ਵੀ ਗੱਲ ਹੋਵੇ, ਪਰਮਾਤਮਾ ਦੀ ਕਿਰਪਾ ਨਾਲ, ਵਾਹਿਗੁਰੂ ਜੀ ਦੀ ਕਿਰਪਾ ਨਾਲ ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਔਰ ਨਾ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹੀ ਕੋਈ ਗੱਲ ਕਰਾਉਣ। ਵੈਸੇ ਜੇ ਕੋਈ ਗੱਲ ਹੁੰਦੀ ਹੈ, ਜਿਵੇਂ ਕੋਈ ਲੜਾਈ ਝਗੜਾ ਛੋਟਾ ਮੋਟਾ, ਹਰੇਕ ਚੀਜ਼ ਮੈਂ ਇਹੋ ਜਿਹੀ ਬੋਂਡਿੰਗ ਆਪਣੇ ਬੇਟੇ ਨਾਲ ਬਣਾਈ ਹੈ ਵੀ ਉਹ ਦੱਸ ਦਿੰਦਾ ਮੈਨੂੰ ਆਣ ਕੇ, ਚਾਹੇ ਉਹ ਆਪਣੇ ਪਾਪਾ ਨਾਲ ਸ਼ੇਅਰ ਨਾ ਕਰੇ, ਘੱਟ ਵੱਧ ਸ਼ੇਅਰ ਕਰਦਾ, ਕਿਉਂਕਿ ਤੁਹਾਨੂੰ ਪਤਾ ਹੈ ਜਿਹੜੇ ਅਕਸਰ ਪੇਰੈਂਟਸ ਦੇ ਵਿੱਚੋਂ ਜਿਹੜੇ ਪਾਪਾ ਹੁੰਦੇ ਨੇ, ਹੈ ਨਾ, ਬੱਚੇ ਦੇ ਬਾਪ ਹੁੰਦਾ, ਉਹ ਹਮੇਸ਼ਾ ਹੀ ਘਰ ਦੇ ਵਿੱਚ ਖਰਚਾ ਚਲਾਉਣ ਲਈ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦਾ ਅਤੇ ਜਿਹੜੀ ਮਾਂ ਹੁੰਦੀ ਹੈ ਉਹ ਹਮੇਸ਼ਾ ਹੀ ਆਪਣੇ ਬੱਚੇ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਬਤੀਤ ਕਰਦੀ ਹੈ ਅਤੇ ਉਹਨੂੰ ਆਪਣੇ ਬੱਚੇ ਦੀ ਹਰ ਇੱਕ ਹਰਕਤ ਦਾ, ਹਰ ਇੱਕ ਚੀਜ਼ ਦਾ ਪਤਾ ਹੁੰਦਾ ਵੀ ਕਿਸ ਟਾਈਮ ਬੱਚਾ ਡਰ ਰਿਹਾ, ਕਿਸ ਟਾਈਮ ਘਬਰਾ ਰਿਹਾ, ਕਿਸ ਟਾਈਮ ਉਹਨੂੰ ਗੁੱਸਾ ਆ ਰਿਹਾ, ਕਿਸ ਟਾਈਮ ਉਹਨੂੰ ਪਿਆਰ ਦੀ ਲੋੜ ਹੈ, ਕਿਸ ਟਾਈਮ ਉਹਨੂੰ ਭੁੱਖ ਲੱਗੀ ਹੈ, ਨਾ। ਇੱਕ ਮਾਂ ਨੂੰ ਵੈਸੇ ਵੀ ਜਦੋਂ ਬੱਚਾ ਹਜੇ ਬੋਲਣਾ ਵੀ ਨਹੀਂ ਸਿੱਖਦਾ, ਚੱਲਣਾ ਵੀ ਨਹੀਂ ਸਿੱਖਦਾ, ਉਸ ਟਾਈਮ ਵੀ ਇੱਕ ਮਾਂ ਭਾਫ ਜਾਂਦੀ ਹੈ ਆਪਣੇ ਬੱਚੇ ਦੀਆਂ ਸਾਰੀਆਂ ਚੀਜ਼ਾਂ ਨੂੰ ਵੀ ਉਹਨੂੰ ਕਿਹੜੀ ਚੀਜ਼ ਦੀ ਕਦੋਂ ਲੋੜ ਹੈ। ਇਸੇ ਤਰੀਕੇ ਨਾਲ ਤੁਸੀਂ ਆਪਣੀ ਬੋਂਡਿੰਗ ਵੱਡੇ ਹੋਏ ਬੱਚੇ 'ਤੇ ਵੀ ਬਣਾ ਸਕਦੇ ਹੋ, ਕਿਉਂਕਿ ਜੇ ਤੁਸੀਂ ਉਹਨੂੰ ਹਮੇਸ਼ਾ ਡਾਂਟਦੇ ਰਹੋਗੇ, ਉਹਦੇ 'ਤੇ ਚੀਕ ਚਿੱਲਾਣਾ ਹੀ ਸ਼ੁਰੂ ਕਰ ਦੋਗੇ, ਫਿਰ ਉਹ ਬੱਚਾ ਤੁਹਾਡੇ ਤੋਂ ਡਰਦਾ ਕਦੀ ਵੀ ਤੁਹਾਨੂੰ ਕੋਈ ਗੱਲ ਨਹੀਂ ਸ਼ੇਅਰ ਕਰੇਗਾ। ਚਲੋ ਮੰਨਿਆ ਕੋਈ ਵੀ ਪੇਰੈਂਟਸ ਦੇ ਵਿੱਚੋਂ, ਚਲੋ ਡੈਡੀ ਲਾ ਲਓ, ਮੰਮਾ ਹੀ ਲਾ ਲਓ, ਕੋਈ ਵੀ ਇੱਕ ਸਟ੍ਰਿਕਟ ਹੈ ਤਾਂ ਇੱਕ ਜਣੇ ਨੂੰ ਥੋੜ੍ਹਾ ਜਿਹਾ ਉਹਦੇ ਨਾਲ ਨੋਰਮਲ ਰਹਿਣਾ ਚਾਹੀਦਾ ਅਤੇ ਸੋਫਟਲੀ ਗੱਲ ਕਰਨੀ ਚਾਹੀਦੀ ਹੈ, ਤਾਂ ਕਿ ਬੱਚੇ ਨਾਲ ਜੇ ਕੁਛ ਬਾਹਰ ਗਲਤ ਹੋ ਰਿਹਾ ਜਾਂ ਕੁਛ ਵੀ ਹੋ ਰਿਹਾ ਤਾਂ ਉਹ ਆ ਕੇ ਤਕਰੀਬਨ ਆਪਣੇ ਮਾਂ ਬਾਪ ਨੂੰ ਘੱਟੋ ਘੱਟ ਦੱਸ ਸਕੇ ਵੀ ਮੰਮਾ ਪਾਪਾ ਮੇਰੇ ਨਾਲ ਆਹ ਗੱਲ ਹੋ ਰਹੀ ਹੈ, ਜਾਂ ਕਿਸੇ ਨਾਲ ਵੀ ਹੋ ਸਕਦਾ, ਮੰਮੀ ਪਾਪਾ, ਦਾਦਾ ਦਾਦੀ, ਚਾਚਾ ਚਾਚੀ, ਕਿਸੇ ਨਾਲ ਵੀ ਉਹਦੀ ਬੋਂਡਿੰਗ ਇਸ ਤਰੀਕੇ ਦੀ ਹੋਵੇ।
ਪਰ ਘੱਟੋ ਘੱਟ ਘਰ ਦੇ ਵਿੱਚ ਇੱਕ ਇਹੋ ਜਿਹਾ ਜੀਅ, ਦੋ ਜੀਅ ਇਹੋ ਜਿਹੇ ਹੋਣੇ ਚਾਹੀਦੇ ਨੇ ਵੀ ਜਿਹਦੇ ਨਾਲ ਬੱਚਾ ਆਪਣੀ ਗੱਲ ਸ਼ੇਅਰ ਕਰ ਸਕੇ। ਅਤੇ ਆਪਣੇ ਬੱਚੇ ਨੂੰ ਇਹ ਜ਼ਰੂਰ ਫੀਲ ਕਰਵਾਓ ਵੀ ਉਹੀ ਉਹਨਾਂ ਲਈ ਬਹੁਤ ਕੁਛ ਹੈ ਅਤੇ ਕਦੀ ਕਦੀ ਉਹਨੂੰ ਇਹ ਵੀ ਫੀਲ ਕਰਾਇਆ ਕਰੋ ਵੀ ਉਹਦੇ ਪੇਰੈਂਟਸ ਨੇ ਜਿਹੜੇ ਉਹਦੇ ਕਰਕੇ ਨੇ ਅਤੇ ਉਹ ਬਹੁਤ ਜ਼ਿਆਦਾ ਉਹਦੇ ਨਾਲ ਖੁਸ਼ ਨੇ। ਅਤੇ ਤਾਂ ਕਰਕੇ ਬੱਚਾ ਫਿਰ ਖੁਸ਼ ਰਹਿੰਦਾ ਅਤੇ ਬੱਚਾ ਆਪਣੇ ਆਪ ਹੀ ਆਪਣੀਆਂ ਗੱਲਾਂ ਜੋ ਵੀ ਬਾਹਰ ਹੁੰਦੀਆਂ ਨੇ ਉਹ ਤੁਹਾਨੂੰ ਦੱਸੇਗਾ। ਇੱਕ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਕਿਸੇ ਵੀ ਧਰਮ ਦੇ ਹੋ, ਜੇ ਗੁਰਬਾਣੀ ਸਿੱਖਾਂ ਦੇ ਧਰਮ ਦੇ ਹੋ, ਗੁਰੂ ਗ੍ਰੰਥ ਸਾਹਿਬ ਨਾਲ ਜੋੜੋ ਉਹਨੂੰ, ਗੁਰਬਾਣੀ ਨਾਲ ਜੋੜੋ, ਗੁਰੂ ਘਰ ਨਾਲ ਜੋੜੋ, ਤਾਂ ਜੋ ਉਹਦੇ ਦਿਲ 'ਚ ਹਲੀਮੀ ਅਤੇ ਹਮਦਰਦੀ ਆਵੇ ਦੂਜਿਆਂ ਲਈ। ਘਰ ਦੇ ਛੋਟੇ ਮੋਟੇ ਕੰਮਾਂ 'ਚ ਉਹਨਾਂ ਦੀ ਹੈਲਪ ਮੰਗੋ, ਤਾਂ ਜੋ ਉਹਨਾਂ ਨੂੰ ਅਹਿਸਾਸ ਹੋਵੇ ਵੀ ਅਸੀਂ ਵੀ ਘਰ ਦੇ ਵਿੱਚ ਓਨੇ ਹੀ ਮਹੱਤਵਪੂਰਨ ਹਾਂ ਜਿੰਨੇ ਦੂਜੇ ਨੇ। ਉਹਨਾਂ ਦੀ ਫੇਵਰੇਟ ਚੀਜ਼ ਉਹਨਾਂ ਨੂੰ ਬਣਾ ਕੇ ਦਿੰਦੇ ਰਹੋ, ਉਹਨਾਂ ਨੂੰ ਜੋ ਵੀ ਪਸੰਦ ਹੈ ਉਹ ਥੋੜ੍ਹਾ ਬਹੁਤਾ ਕਰਦੇ ਰਹੋ ਅਤੇ ਉਹਨਾਂ ਨੂੰ ਆਪਣੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਮਨਵਾਵੋ ਅਤੇ ਉਹਨਾਂ ਦੀਆਂ ਵੀ ਬਹੁਤ ਸਾਰੀਆਂ ਗੱਲਾਂ ਮੰਨੋ। ਅਤੇ ਕਦੀ ਵੀ ਕਿਸੇ ਹੋਰ ਦੇ ਕਹਿਣ 'ਤੇ ਆਪਣੇ ਬੱਚੇ ਨੂੰ ਨਾ ਡਾਂਟੋ। ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ ਬੱਚਾ ਕੋਈ ਗਲਤੀ ਕਰ ਰਿਹਾ ਤਾਂ ਉਸ ਵਕਤ ਉਹਨੂੰ ਸਮਝਾਓ ਜ਼ਰੂਰ। ਕਿਸੇ ਦੇ ਸਾਹਮਣੇ ਆਪਣੇ ਬੱਚੇ ਦੀ ਕਦੀ ਵੀ ਬੇਇੱਜ਼ਤੀ ਨਾ ਕਰੋ। ਇਸ ਨਾਲ ਬੱਚੇ ਨੂੰ ਬਹੁਤ ਜ਼ਿਆਦਾ ਅਸਰ ਪੈਂਦਾ ਵੀ ਮੇਰੀ ਕੋਈ ਇੱਜ਼ਤ ਨਹੀਂ ਗੀ। ਅਤੇ ਇਹੀ ਸਨ ਅੱਜ ਦੀਆਂ ਆਪਣੀਆਂ ਟਿਪਸ ਅਤੇ ਟ੍ਰਿਕਸ ਆਪਣੇ ਬੱਚੇ ਨੂੰ ਸਹੀ ਰਸਤੇ 'ਤੇ ਚਲਾਉਣ ਦੇ ਅਤੇ ਬਹੁਤ ਨਸ਼ਿਆਂ ਪੱਤਿਆਂ ਤੋਂ ਦੂਰ ਰੱਖਣ ਦਾ। ਅਤੇ I hope so ਕਿ ਤੁਹਾਨੂੰ ਅੱਜ ਦਾ ਟੋਪਿਕ ਵਧੀਆ ਲੱਗਿਆ ਹੋਵੇਗਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਵੀ ਵੀਰ ਭਰਾ ਨਵੇਂ ਹੋ, ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Till then bye bye, thank you ਜੀ। ਹੋਪ ਸੋ ਕਿ ਤੁਹਾਨੂੰ ਸਾਰਿਆਂ ਨੂੰ ਇਸ ਟੋਪਿਕ 'ਤੇ ਗੱਲ ਕਰਕੇ ਵਧੀਆ ਲੱਗਿਆ ਹੋਵੇਗਾ। Thank you ਜੀ। ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਸਾਰਿਆਂ ਦਾ।